ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਖਾਸ ਸੁਨੇਹਾ ਜੋ ਆਪਾਂ ਦੇਣ ਜਾ ਰਹੇ ਹਾਂ ਕਿ ਆ ਗੁੱਗਾ ਜ਼ਾਹਰ ਪੀਰ ਦੇ ਕੁਝ ਦਿਨ ਚੱਲ ਰਹੇ ਹੈ। ਸੋ ਜਿਨ੍ਹਾਂ ਨੇ ਕਰਮ ਨਹੀਂ ਕੀਤਾ ਹੈ ਗੁੱਗਾ ਜ਼ਾਹਰ ਪੀਰ ਦੇ ਨਾਂ ਤੇ, ਸੋ ਉਹ ਕੋਸ਼ਿਸ਼ ਕਰਨੀ ਜੀ ਕਿ ਕੱਲ੍ਹ ਐਤਵਾਰ ਹੈ ਤੇ ਕੱਲ੍ਹ ਦੇ ਦਿਨ ਗੁੱਗਾ ਜ਼ਾਹਰ ਪੀਰ ਦੇ ਨਾਮ ਤੇ ਜੋ ਕਰਮ ਬਣਦਾ ਹੈ ਉਹ ਜ਼ਰੂਰ ਕਰਨਾ ਜੀ। ਬਾਕੀ ਗੱਲ ਆਪਾਂ ਚੰਗੀ ਤਰ੍ਹਾਂ ਵੀਡੀਓ ਵਿੱਚ ਸਮਝਾ ਦਿੰਦੇ ਹਾਂ ਜੀ। ਸੋ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਅੱਜ ਪਹਿਲੀ ਵਾਰ ਰੂਹ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸਦੇ ਹਾਂ ਪਹਿਲਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਮਾਂ ਨੈਣਾ ਦੇਵੀ ਦੀ ਜੋਤ ਕਰਦੇ ਹਾਂ ਤੇ ਕੀ ਮਾਤਾ ਰਾਣੀ ਦੇ ਲਾਲ ਰੰਗ ਦੀ ਝੋਲੀ ਰੱਖ ਸਕਦੇ ਹਾਂ? ਸੋ ਬਿਲਕੁਲ ਰੱਖ ਸਕਦੇ ਹਾਂ। ਸੋ ਨਾਲ ਹੀ ਇਹ ਲਿਖਦੇ ਨੇ ਕਿ ਅਸੀਂ ਪੀਰਾਂ ਨੂੰ ਵੀ ਮੰਨਦੇ ਹਾਂ, ਪੀਰਾਂ ਦੇ ਵੀ ਮੱਥਾ ਟੇਕਣ ਜਾਂਦੇ ਹਾਂ, ਕਿ ਉੱਥੇ ਵੀ ਅਸੀਂ ਝੋਲੀ ਰੱਖ ਸਕਦੇ ਹਾਂ। ਸੋ ਬਿਲਕੁਲ, ਸੋ ਇਹ ਤੁਹਾਡੀ ਸ਼ਰਧਾ ਹੈ। ਜੇਕਰ ਤੁਹਾਡਾ ਦਿਲ ਕਰਦਾ ਹੈ ਕਿ ਕਿਤੇ ਵੀ ਧਾਰਮਿਕ ਥਾਂ 'ਤੇ ਅਸੀਂ ਕੋਈ ਚੀਜ਼ ਚੜ੍ਹਾਉਣੀ ਹੈ, ਸਾਡਾ ਮਨ ਕਰਦਾ ਹੈ, ਤਾਂ ਉਹ ਕਰਮ ਜ਼ਰੂਰ ਕਰੋ। ਕੋਈ ਮਾੜਾ ਕਰਮ ਨਹੀਂ, ਚੰਗਾ ਹੀ ਕਰਮ ਆ। ਜੇਕਰ ਘਰ ਵਿੱਚ ਹੀ ਦਰਬਾਰ ਆ ਅਤੇ ਘਰ ਵਿੱਚ ਝੋਲੀ ਨਹੀਂ ਰੱਖੀ ਹੋਈ ਤਾਂ ਤੁਸੀਂ ਸੀ ਕੇ ਰੱਖ ਸਕਦੇ ਆ ਜਾਂ ਕਿਸੇ ਤੋਂ ਸਮਾ ਲਓ ਜੇਕਰ ਨਹੀਂ ਸੀਣੀ ਆਉਂਦੀ। ਸੋ ਝੋਲੀ ਰੱਖਣੀ ਤਾਂ ਬਹੁਤ ਚੰਗੀ ਗੱਲ ਹੈ, ਦਰਬਾਰ ਦੇ ਵਿੱਚ ਹੋਣੀ ਵੀ ਚਾਹੀਦੀ ਆ, ਕਿਉਂਕਿ ਮਾਲਕ ਝੋਲੀ ਚੋਂ ਹੀ ਖੈਰਾਂ ਵੰਡਦਾ ਆ। ਸੋ ਝੋਲੀ ਉਹਨਾਂ ਦੇ ਨਾਮ ਦੀ ਜ਼ਰੂਰ ਰੱਖਣੀ ਚਾਹੀਦੀ, ਚਾਹੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਕਿਸੇ ਵੀ ਦੇਵੀ ਦੇਵਤੇ ਦੀ ਤੁਸੀਂ ਸੇਵਾ ਕਰਦੇ ਹੋ। ਸੋ ਬਾਬਾ ਬਾਲਕ ਨਾਥ ਦੀ ਸੇਵਾ ਕਰਦੇ ਹੋ ਤਦ ਵੀ ਝੋਲੀ ਰੱਖਣੀ ਪੈਂਦੀ ਹੈ, ਪੀਰਾਂ ਦੀ ਕਰਦੇ ਹੋ ਤਾਂ ਵੀ ਰੱਖਣੀ ਪੈਂਦੀ ਹੈ। ਸੋ ਜੇਕਰ ਮਾਤਾ ਰਾਣੀ ਦੇ ਨਾਂ ਦੀ ਤੁਸੀਂ ਰੱਖਣੀ ਚਾਹੁੰਦੇ ਹੋ, ਤੁਹਾਡੀ ਸ਼ਰਧਾ ਹੈ, ਤਾਂ ਤੁਸੀਂ ਰੱਖ ਸਕਦੇ ਆ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਆਪਣਾ ਨਾਮ ਲਿਖਿਆ ਹੋਇਆ ਆ, ਮਨਜੀਤ ਇਹਨਾਂ ਦਾ ਨਾਮ ਹੈ ਤੇ ਕਪੂਰਥਲੇ ਦੇ ਰਹਿਣ ਵਾਲੇ ਆ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਮੈਂ ਤੁਹਾਡੇ ਸਾਰੇ ਹੀ ਕਮੈਂਟ ਸੁਣਦੀ ਹਾਂ ਜੋ ਜਾਣੀ ਕਿ ਅਸੀਂ ਦੱਸੀ ਦੇ ਆ, ਤੇ ਮੈਨੂੰ ਤੁਹਾਡੇ ਕਮੈਂਟ ਜਵਾਬ ਸੁਣ ਕੇ ਬਹੁਤ ਚੰਗਾ ਲੱਗਦਾ ਹੈ, ਤੇ ਤੁਸੀਂ ਵਾਹਿਗੁਰੂ ਜਪਣ ਨੂੰ ਕਹਿੰਦੇ ਹੋ, ਸਿਮਰਨ ਕਰਨ ਦੀ ਸਲਾਹ ਦਿੰਦੇ ਹੋ, ਤੇ ਤੁਸੀਂ ਕਿਸੇ ਵੀ ਵਹਿਮ ਭਰਮ ਵਿੱਚ ਨਹੀਂ ਪਾਉਂਦੇ, ਹਮੇਸ਼ਾ ਚੰਗੀ ਸਲਾਹ ਦਿੰਦੇ ਹੋ, ਜੋ ਕਿ ਬਹੁਤ ਵਧੀਆ ਗੱਲ ਹੈ। ਸੋ ਦੇਖੋ ਜੀ, ਆਪਣੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜੇਕਰ ਕਿਸੇ ਦਾ ਵਿਸ਼ਵਾਸ ਟੁੱਟਦਾ ਹੈ ਤੇ ਉਹਨਾਂ ਦਾ ਵਿਸ਼ਵਾਸ ਬੰਨ੍ਹਣ ਦੀ ਕੋਸ਼ਿਸ਼ ਕਰੀਏ, ਕਿਉਂਕਿ ਜੇਕਰ ਅੱਜ ਅਸੀਂ ਤੁਹਾਨੂੰ ਸਲਾਹ ਚੰਗੀ ਦਿੰਦੇ ਹੋ, ਤੁਹਾਨੂੰ ਵਹਿਮ 'ਚ ਨਹੀਂ ਪਾਉਂਦੇ, ਤੁਹਾਡਾ ਵਿਸ਼ਵਾਸ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੀਦੀ ਹੈ ਵੀਡੀਓ ਰਾਹੀਂ, ਤਾਂ ਜਿਸ ਦਿਨ ਸਾਡਾ ਮਨ ਡੋਲੇਗਾ, ਜਿਸ ਦਿਨ ਅਸੀਂ ਹਿੰਮਤ ਛੱਡਾਂਗੇ, ਤੇ ਉਹ ਮਾਲਕ ਨੇ ਸਾਡੀ ਬਾਂਹ ਫੜ ਲੈਣੀ। ਸੋ ਇਹੀ ਇੱਕ ਵਜ੍ਹਾ ਹੁੰਦੀ ਹੈ ਕਿ ਦੂਸਰਿਆਂ ਨੂੰ ਚੰਗਾ ਗਿਆਨ ਦੇਣਾ, ਹਿੰਮਤ ਦੇਣੀ। ਸੋ ਇਸ ਲਈ ਕਹੀਦਾ ਕਿ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਤੁਹਾਡੀ ਵਜ੍ਹਾ ਦੇ ਨਾਲ ਕਿਸੇ ਹੋਰ ਰੂਹ ਨੂੰ ਸਹਾਰਾ ਮਿਲ ਸਕੇ। ਸੋ ਕੋਈ ਰੂਹ ਕਈ ਵਾਰ ਬਹੁਤ ਪਰੇਸ਼ਾਨੀ ਵਿੱਚ ਹੁੰਦੀ ਆ, ਸੇਵਾ ਕਰਨ ਵਾਲੀ ਖਾਸ ਕਰਕੇ ਰੂਹ, ਉਹਨਾਂ ਦਾ ਮਨ ਜਦੋਂ ਦੁਖਦਾ ਹੈ, ਕੋਈ ਪਰੇਸ਼ਾਨੀ ਆਉਂਦੀ ਆ ਤਾਂ ਡੋਲ ਜਾਂਦੇ ਆ। ਸੋ ਇੱਕ ਤੁਹਾਡੇ ਸ਼ੇਅਰ ਦੀ ਵਜ੍ਹਾ ਨਾਲ ਚੰਗਾ ਕਰਮ ਵੀ ਲਿਖਿਆ ਜਾਣਾ ਆ ਤੇ ਮੂਹਰਲੇ ਦੀ ਮਦਦ ਵੀ ਹੋ ਜਾਣੀ ਆ ਤੇ ਮਾਲਕ ਤੇ ਵਿਸ਼ਵਾਸ ਵੱਧ ਜਾਣਾ, ਤੇ ਫਿਰ ਉਹਦਾ ਫਰਿਸ਼ਤਾ ਵੀ ਤੁਹਾਡੀ ਹੈਲਪ ਕਰੇਗਾ ਕਿ ਇਸ ਰੂਹ ਦੀ ਵਜ੍ਹਾ ਨਾਲ ਸਾਡਾ ਬੱਚਾ ਸਾਡੇ ਕੋਲ ਵਾਪਸ ਆ ਗਿਆ ਹੈ। ਸੋ ਇਸੇ ਲਈ ਕਹੀਦਾ ਕਿ ਕਿਸੇ ਵੀ ਧਰਮ ਨੂੰ ਵੀ ਮਾੜਾ ਨਹੀਂ ਕਹਿਣਾ ਹੈ। ਜੇਕਰ ਕੋਈ ਆਪਾਂ ਨੂੰ ਮਾੜਾ ਆਖਦਾ ਆ, ਆਖਣ ਦਿਓ, ਪਰ ਆਪ ਕਿਸੇ ਨੂੰ ਮਾੜਾ ਨਹੀਂ ਕਹਿਣਾ। ਜਦੋਂ ਤੁਸੀਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹੋਗੇ, ਕਿਸੇ ਵੀ ਗੁਰੂ ਪੀਰ ਨੂੰ ਮਾੜਾ ਨਹੀਂ ਕਹੋਗੇ, ਸੋ ਜੇਕਰ ਮੂਹਰਿਓਂ ਇਨਸਾਨ ਤੁਹਾਨੂੰ ਮਾੜਾ ਬੋਲਦਾ, ਚੁੱਪ ਕਰ ਜਾਓ, ਪਰ ਮੂਹਰਲੇ ਦੇ ਗੁਰੂ ਦੀ ਵੀ ਇੱਜ਼ਤ ਕਰੋ ਕਿ ਵਾਕਈ ਉਹਨਾਂ ਦਾ ਅੱਜ ਜੇਕਰ ਦੁਨੀਆ 'ਤੇ ਨਾਮ ਹੈ, ਉਹਨਾਂ ਨੇ ਨਾਮ ਦੀ ਕਮਾਈ ਕੀਤੀ ਹੋਈ ਹੈ। ਸੋ ਕੁਛ ਕੁ ਰੂਹਾਂ ਦੀ ਖਾਤਰ ਗੁਰੂ ਪੀਰ ਵੀ ਬਦਨਾਮ ਹੋ ਜਾਂਦੇ ਨੇ। ਸੋ ਇੱਥੇ ਇਹੀ ਕਵਾਂਗੇ ਕਿ ਆਪਣੇ ਗੁਰੂ ਦਾ ਰੁਤਬਾ ਉੱਚਾ ਕਰੋ, ਕੋਈ ਇਹੋ ਜਿਹਾ ਕਰਮ ਨਾ ਕਰੋ ਕਿ ਜਿਹਦੇ ਨਾਲ ਤੁਹਾਨੂੰ ਕੋਈ ਇਹੋ ਜਿਹਾ ਸ਼ਬਦ ਕਵੇ ਕਿ ਇਹ ਵਾਕਈ ਗੁਰੂ ਵਾਲੇ ਆ ਅਤੇ ਕਰਮ ਇਹਨਾਂ ਦੇ ਚੰਗੇ ਨਹੀਂ ਹੈ, ਸੋ ਕਰਮ ਮਾੜਾ ਕਰੀ ਜਾ ਰਹੇ ਆ। ਸੋ ਜਦੋਂ ਤੁਸੀਂ ਕਿਸੇ ਦੇ ਗੁਰੂ ਦੀ ਇੱਜ਼ਤ ਕਰੋਗੇ ਤੇ ਉਸ ਗੁਰੂ ਨੇ, ਉਸ ਫਰਿਸ਼ਤੇ ਨੇ ਵੀ ਤੁਹਾਡੀ ਮੁਸ਼ਕਲ ਸਮੇਂ ਬਾਂਹ ਫੜ ਲੈਣੀ ਆ, ਉਹਨੇ ਵੀ ਤੁਹਾਨੂੰ ਸਹਾਰਾ ਦੇ ਦੇਣਾ ਆ, ਉਹਨੇ ਵੀ ਹੈਲਪ ਕਰ ਦੇਣੀ ਆ। ਸੋ ਜਦੋਂ ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਦੇ ਤਾਂ ਹਰ ਕੋਈ ਸਾਡੀ ਮਦਦ ਕਰਦਾ ਹੈ। ਜੇਕਰ ਮੂਹਰਲਾ ਕੋਈ ਮਾੜਾ ਆਖਦਾ, ਆਖਣ ਦਿਓ, ਪਰ ਕਿਸੇ ਨੂੰ ਆਪ ਮੂੰਹ 'ਚੋਂ ਮੰਦਾ ਬੋਲ ਕਦੇ ਨਾ ਬੋਲੋ, ਚਾਹੇ ਮਸੀਹ ਵਾਲੇ ਹੋ ਗਏ, ਖਾਸ ਕਰਕੇ ਮਸੀਹ ਵਾਲਿਆਂ ਦਾ ਅਤੇ ਆਪਸ ਵਿੱਚ ਹੀ ਜੋ ਪੀਰਾਂ ਫਕੀਰਾਂ ਨੂੰ ਮੰਨਦੇ ਆ ਜਾਂ ਹੋਰ ਕਿਤੇ ਜਾਂਦੇ ਆ, ਖਾਸ ਕਰਕੇ ਉਹ ਇੱਕ ਦੂਜੇ ਦੀਆਂ ਬੁਰਾਈਆਂ ਕਰਦੇ, ਬਹੁਤ ਵਾਰ ਦੇਖਿਆ ਸੁਣਿਆ ਹੈ। ਸੋ ਇਸ ਲਈ ਇੱਥੇ ਇਹ ਸਲਾਹ ਦੇਵਾਂਗੇ ਕਿ ਕਿਸੇ ਵੀ ਗੁਰੂ ਪੀਰ ਨੂੰ ਵਿੱਚ ਨਾ ਲੈ ਕੇ ਆਇਆ ਕਰੋ, ਕਿਉਂਕਿ ਗੁਰੂਆਂ ਪੀਰਾਂ ਨੇ ਬੰਦਗੀ ਕੀਤੀ, ਤਪ ਕੀਤੇ ਆ, ਤਪੱਸਿਆ ਕੀਤੀ ਆ, ਬਹੁਤ ਕੁਰਬਾਨੀਆਂ ਦਿੱਤੀਆਂ ਆ, ਤਦ ਅੱਜ ਉਹਨਾਂ ਦਾ ਦੁਨੀਆ 'ਤੇ ਨਾਮ ਆ ਅਤੇ ਉਹਨਾਂ ਦੇ ਨਾਮ ਦੇ ਦੀਵੇ ਜਗਦੇ ਆ। ਸੋ ਦੁਨੀਆ ਝੁਕਦੀ ਹੈ ਮੂਹਰੇ। ਸੋ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ, ਬੰਦਗੀ ਕੀਤੀ, ਉਹਨਾਂ ਦੀ ਬੰਦਗੀ ਬੋਲਦੀ ਹੈ, ਨਾਮ ਦੀ ਕਮਾਈ ਬੋਲਦੀ ਹੈ, ਨਾ ਹੀ ਕਿ ਉਹਨਾਂ ਦਾ ਨਾਮ ਬੋਲਦਾ ਹੈ। ਨਾਮ ਉਦੋਂ ਹੀ ਹੁੰਦਾ ਆ ਜਦੋਂ ਬੰਦਗੀ ਹੋਈ ਹੋਵੇ ਅਤੇ ਪੂਰਾ ਗੁਰੂ ਮਿਲਿਆ ਹੋਵੇ, ਸੋ ਨਾਮ ਦੀ ਕਮਾਈ ਕੀਤੀ ਹੋਵੇ। ਸੋ ਵਰਨਾ ਇੰਨੇ ਨਾਮ ਆ ਦੁਨੀਆ 'ਤੇ, ਉਹਨਾਂ ਦਾ ਨਾਮ ਕਿਉਂ ਨਹੀਂ ਦੁਨੀਆ 'ਤੇ ਰਹਿ ਜਾਂਦਾ? ਕਿਉਂਕਿ ਨਾਮ ਦੀ ਕਮਾਈ ਨਹੀਂ। ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਆ, ਉਹਨਾਂ ਦਾ ਹੀ ਦੁਨੀਆ 'ਤੇ ਨਾਮ ਹੈ, ਪਰਮਾਤਮਾ ਨੇ ਕਰਾਇਆ ਹੋਇਆ ਆ। ਸੋ ਸਾਨੂੰ ਬਹੁਤ ਵਧੀਆ ਲੱਗਿਆ ਜੀ ਤੁਹਾਡਾ ਕਮੈਂਟ ਸੁਣ ਕੇ ਕਿ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗਦੇ ਆ। ਸੋ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਕਰਦੇ ਆ ਸਾਰੀਆਂ ਰੂਹਾਂ ਦਾ ਜਿਹੜੇ ਸਾਡੀ ਵੀਡੀਓ ਨੂੰ ਸੁਣ ਰਹੇ ਆ ਅਤੇ ਸਮਝ ਰਹੇ ਆ। ਸੋ ਬਹੁਤ ਰੂਹਾਂ ਨੇ ਜਿਹੜੀਆਂ ਹਰ ਰੋਜ਼ ਵੀਡੀਓ ਸੁਣਦੀਆਂ ਆ ਅਤੇ ਹਰ ਰੋਜ਼ ਕਮੈਂਟ ਕਰਦੀਆਂ। ਸੋ ਕੋਸ਼ਿਸ਼ ਕਰਾਂਗੇ ਕਿਸੇ ਦਿਨ ਆਪਾਂ ਮੇਨ ਮੇਨ ਨਾਮ ਜ਼ਰੂਰ ਬੋਲਾਂਗੇ ਜਿਹੜੇ ਹਰ ਰੋਜ਼ ਕਮੈਂਟ ਕਰਦੇ ਆ ਜੀ। ਸੋ ਬਾਕੀ ਕਈ ਰੂਹਾਂ ਹਰ ਰੋਜ਼ ਵੀਡੀਓ ਸੁਣਦੀਆਂ ਆ, ਪਰ ਕਈ ਮਜਬੂਰੀ ਦੇ ਕਾਰਨ ਕਈਆਂ ਨੂੰ ਕਮੈਂਟ ਕਰਨਾ ਨਹੀਂ ਆਉਂਦਾ, ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ। ਸੋ ਮਾਲਕ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ। ਸੋ ਸਾਡਾ ਫਰਜ਼ ਬਣਦਾ ਹੈ ਕਿ ਵਾਹਿਗੁਰੂ 'ਤੇ ਵਿਸ਼ਵਾਸ ਬਣਾਉਣ ਦਾ, ਕਿ ਤੁਹਾਡਾ ਵਿਸ਼ਵਾਸ ਜਿਹੜਾ ਉਹ ਬਣਿਆ ਰਵੇ। ਸੋ ਮਾਲਕ ਦੇ ਚਰਨਾਂ ਨਾਲ ਜੁੜੇ ਰਹੋ। ਪਰੇਸ਼ਾਨੀਆਂ ਜ਼ਿੰਦਗੀ ਵਿੱਚ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ। ਜੇਕਰ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਨਾ ਹੋਣ ਤਾਂ ਫਿਰ ਰੱਬ ਨੂੰ ਕੌਣ ਮੰਨੇ? ਸੋ ਰੱਬ ਨੂੰ ਵੀ ਉਦੋਂ ਹੀ ਮਨ ਹੁੰਦਾ ਜਦੋਂ ਜ਼ਿੰਦਗੀ ਵਿੱਚ ਟੈਨਸ਼ਨਾਂ ਪਰੇਸ਼ਾਨੀਆਂ ਆਉਂਦੀਆਂ। ਅਤੇ ਜ਼ਿੰਦਗੀ ਜਿਉਣੀ ਵੀ ਵਧੀਆ ਉਦੋਂ ਹੀ ਲੱਗਦੀ ਹੈ ਜਦੋਂ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਹੋਣ, ਕਿਉਂਕਿ ਪਰੇਸ਼ਾਨੀਆਂ ਨਾਲ ਲੜਾਂਗੇ ਤਾਂ ਮਜ਼ਬੂਤ ਹੋਵਾਂਗੇ। ਜੇਕਰ ਜ਼ਿੰਦਗੀ ਵਿੱਚ ਠੋਕਰਾਂ ਨਾ ਵੱਜਣਗੀਆਂ ਤਾਂ ਫਿਰ ਅਕਲ ਕਦੋਂ ਆਵੇਗੀ? ਸੋ ਇਹ ਸਭ ਕੁਛ ਵੀ ਜ਼ਿੰਦਗੀ ਵਿੱਚ ਹੋਣਾ ਜ਼ਰੂਰੀ ਹੁੰਦਾ ਹੈ। ਸੋ ਬਾਕੀ ਜਦੋਂ ਹੱਦੋਂ ਵੱਧ ਪਰੇਸ਼ਾਨੀਆਂ ਆ ਜਾਂਦੀਆਂ ਤਾਂ ਉਹਨਾਂ ਦਾ ਨਾਸ਼ ਕਰਨ ਲਈ ਸਾਡਾ ਪਰਮਾਤਮਾ ਸਾਡੇ ਨਾਲ ਖੜ੍ਹਾ ਰਹਿੰਦਾ ਹੈ। ਸੋ ਨਾਮ ਦੀ ਕਮਾਈ ਕਰੋ, ਮਾਲਕ 'ਤੇ ਭਰੋਸਾ ਰੱਖੋ ਅਤੇ ਇੱਕ ਦਿਨ ਸਭ ਕੁਛ ਹੀ ਠੀਕ ਹੋ ਜਾਂਦਾ ਹੈ। ਸੋ ਹੁਣ ਆਪਾਂ ਇੱਥੇ ਗੱਲ ਕਰ ਲਈਏ ਕਿ ਕੱਲ੍ਹ ਐਤਵਾਰ ਦਾ ਦਿਨ ਹੈ। ਸੋ ਕੋਸ਼ਿਸ਼ ਕਰਨੀ ਜੀ, ਜਿਨ੍ਹਾਂ ਨੇ ਗੁੱਗਾ ਨਹੀਂ ਪੂਜਿਆ, ਸੋ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ। ਸੋ ਬਾਕੀ ਤਾਂ ਹਰ ਇੱਕ ਕੁਲ ਦੇ ਵਿੱਚ ਗੁੱਗਾ ਜ਼ਰੂਰ ਪੂਜਦੇ ਆ, ਚਾਹੇ ਜੱਟ ਜ਼ਿਮੀਂਦਾਰ ਹੀ ਕਿਉਂ ਨਾ ਹੋਣ। ਸੋ ਕਿਉਂਕਿ ਫਿਰ ਹਨੇਰ ਚਾਨਣ ਦਾ ਫਰਕ ਪੈ ਜਾਂਦਾ ਹੈ, ਗੁੱਗਾ ਨਹੀਂ ਪੂਜਿਆ ਜਾਂਦਾ। ਸੋ ਕੋਸ਼ਿਸ਼ ਕਰੋ ਕਿ ਕੱਲ੍ਹ ਹੀ ਐਤਵਾਰ ਦਾ ਦਿਨ ਵੀ ਚੰਗਾ ਹੈ। ਸੋ ਗੁੱਗਾ ਜ਼ਾਹਰ ਪੀਰ ਦਾ ਦਿਨ ਹੈ। ਸੋ ਕੱਲ੍ਹ ਗੁੱਗਾ ਪੂਜ ਦੋਗੇ ਤਾਂ ਬਹੁਤ ਹੀ ਚੰਗੀ ਗੱਲ ਆ, ਵਰਨਾ ਫਿਰ ਦੀਵਾਲੀ ਤੱਕ ਤਾਂ ਪੂਜ ਹੀ ਹੁੰਦਾ ਰਹਿੰਦਾ, ਵਿੱਚ ਸਰਾਧ ਆ ਜਾਣੇ ਆ ਅਤੇ
ਸਰਾਧਾਂ ਦੇ ਵਿੱਚ ਫਿਰ ਗੁੱਗਾ ਨਹੀਂ ਪੂਜਿਆ ਜਾਂਦਾ, ਫਿਰ ਵਿੱਚ ਗੈਪ ਪਵੇਗਾ, ਫਿਰ ਨਰਾਤਿਆਂ ਦੇ ਵਿੱਚ ਪੂਜ ਲੈਂਦੇ ਆ ਕਈ ਅਤੇ ਦੀਵਾਲੀ ਤੱਕ ਪੂਜ ਹੀ ਹੁੰਦਾ ਰਹਿੰਦਾ ਆ ਗੁੱਗਾ ਫਿਰ ਬਾਅਦ ਵਿੱਚ। ਸੋ ਕੋਸ਼ਿਸ਼ ਕਰੋ ਕਿ ਇਹਨਾਂ ਦਿਨਾਂ 'ਚ ਪੂਜ ਲਿਆ ਜਾਵੇ ਤਾਂ ਚੰਗੀ ਗੱਲ ਆ। ਸੋ ਗੁੱਗਾ ਨੌਮੀ 'ਤੇ ਕਾਫੀਆਂ ਨੇ ਤਾਂ ਇਹ ਕਰਮ ਕਰ ਦਿੱਤਾ ਹੈ, ਗੁੱਗਾ ਨੌਮੀ 'ਤੇ ਹੀ ਗੁੱਗਾ ਪੂਜ ਦਿੱਤਾ। ਸੋ ਇਹਦੇ 'ਤੇ ਆਪਾਂ ਇੱਕ ਵੀਡੀਓ ਪਾਉਣੀ ਸੀ ਪਰ ਟਾਈਮ ਨਹੀਂ ਮਿਲਿਆ। ਸੋ ਕੋਸ਼ਿਸ਼ ਕਰੋ ਜੀ, ਜਿਨ੍ਹਾਂ ਨੇ ਕਰਮ ਨਹੀਂ ਕੀਤਾ ਉਹ ਕਰਮ ਜ਼ਰੂਰ ਕਰਨ ਅਤੇ ਅਰਦਾਸ ਇਹੀ ਕਰਨੀ ਹੈ ਗੁੱਗਾ ਪੂਜਣ ਲੱਗਿਆਂ ਕਿ ਗੁੱਗਾ ਜ਼ਾਹਰ ਪੀਰ ਜੀ ਸਾਨੂੰ ਨਾਗ ਦੇ ਰੂਪ ਦੇ ਵਿੱਚ ਦਰਸ਼ਨ ਕਦੇ ਨਾ ਹੋਣ, ਨਾ ਘਰ ਦੇ ਵਿੱਚ ਕਦੇ ਨਿਕਲੇ, ਕਿਉਂਕਿ ਜਿਨ੍ਹਾਂ ਨੂੰ ਭੁੱਲ ਹੋ ਜਾਂਦੀ ਹੈ ਜਾਂ ਗੁੱਗਾ ਨਹੀਂ ਪੂਜਦੇ ਉਹਨਾਂ ਦੇ ਘਰ ਵਿੱਚ ਇਹ ਫਿਰਕਾ ਪੈਣ ਲੱਗ ਪੈਂਦਾ ਹੈ ਅਤੇ ਨਜ਼ਰ ਆਉਣ ਲੱਗ ਪੈਂਦੇ ਆ। ਫਿਰ ਪਤਾ ਹੀ ਨਹੀਂ ਲੱਗਦਾ ਕਿ ਕਦ ਕਿੱਧਰੋਂ ਆ ਗਿਆ, ਕੋਈ ਰਸਤਾ ਵੀ ਨਹੀਂ ਹੁੰਦਾ ਆਉਣ ਦਾ, ਵੀ ਆ ਨਹੀਂ ਸਕਦਾ ਨਾਗ, ਪਰ ਫਿਰ ਵੀ ਘਰ ਵਿੱਚ ਨਿਕਲਣ ਲੱਗ ਪੈਂਦੇ ਆ ਜਾਂ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਆ। ਸੋ ਇਸ ਕਰਕੇ ਗੁੱਗਾ ਜੀ ਬਹੁਤ ਸਖਤ ਆ, ਉਹ ਆਪਣੀ ਸੁੱਖ ਲੈ ਹੀ ਲੈਂਦੇ ਆ। ਸਾਲ ਬਾਅਦ ਉਹਨਾਂ ਦਾ ਆਪਾਂ ਗੁੱਗਾ ਪੂਜਣਾ ਹੁੰਦਾ ਆ ਅਤੇ ਸਾਲ ਬਾਅਦ ਉਹਨਾਂ ਨੇ ਗੁੱਗਾ ਬਾਕੀ ਆਪਣੇ ਆਪ ਹੀ ਪੁਜਾ ਲੈਂਦੇ ਆ ਜਿਹੜੇ, ਕਿਉਂਕਿ ਕਈ ਵਾਰ ਅਸੀਂ ਇਹ ਅਜਮਾ ਕੇ ਦੇਖਿਆ ਹੈ, ਜਦੋਂ ਮਨ ਵਿੱਚ ਸੋਚਿਆ ਅੱਜ ਨਹੀਂ ਫਿਰ ਕਰ ਦੇਵਾਂਗੇ, ਫਿਰ ਕਰ ਦੇਵਾਂਗੇ, ਅਤੇ ਉਸੇ ਵਕਤ ਦਰਸ਼ਨ ਹੋ ਜਾਂਦੇ ਸੀ। ਸੋ ਮਿਹਨਤ ਹੀ ਕਰਨੀ ਆ ਕਿ ਇਸ ਰੂਪ ਵਿੱਚ ਲੁਕੇ ਛੁਪੇ ਹੀ ਰਹੋ। ਸੋ ਜਦੋਂ ਵੀ ਗੁੱਗਾ ਪੂਜਣਾ ਹੈ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ, ਉੱਥੇ ਕਿਤੇ ਇਹ ਨਾ ਕਹਿ ਦਿਓ ਜਾ ਕੇ ਕਿ ਸਾਨੂੰ ਬਾਬਾ ਜੀ ਤੁਸੀਂ ਦਰਸ਼ਨ ਦਿੰਦੇ ਰਹੋ। ਸੋ ਜਦੋਂ ਵੀ ਕਹਿੰਦੇ ਕਿ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਨੇੜੇ ਹੋ ਕੇ ਸੁਣਦੇ ਆ ਅਤੇ ਦਿਖਾਈ ਦੇ ਦਿੰਦੇ ਆ। ਸੋ ਲੁਕੇ ਛੁਪੇ ਹੀ ਰਹਿਣ ਤਾਂ ਮਾਲਕ ਦੀ ਵੈਸੇ ਹੀ ਕਿਰਪਾ ਬਣੀ ਰਹੇ, ਇਹ ਅਰਦਾਸ ਬੇਨਤੀ ਕਰਨੀ ਜੀ। ਅਤੇ ਕੋਸ਼ਿਸ਼ ਕਰੋ ਕਿ ਕੱਲ੍ਹ ਦੇ ਦਿਨ ਇਹ ਕਰਮ ਕਰ ਦਿਓ ਜੀ।
ਇਸ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਸੋ ਜਿਨ੍ਹਾਂ ਨੇ ਕਰਮ ਕੀਤਾ ਉਹ ਕਮੈਂਟਾਂ ਵਿੱਚ ਜ਼ਰੂਰ ਲਿਖਣ ਅਤੇ ਜਿਨ੍ਹਾਂ ਨੇ ਕਰਮ ਹਜੇ ਤੱਕ ਨਹੀਂ ਕੀਤਾ, ਕੱਲ੍ਹ ਕਰਨਗੇ, ਸੋ ਉਹ ਵੀ ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਦੱਸਣ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰੀਏ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।